ਹੈਲੋ ਦੋਸਤੋ, Rochak Punjabi kahaniya channel ਤੇ ਅੱਜ ਇੱਕ ਹੋਰ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਕਰਦੇ ਹਾਂ ਜੀ ਕਹਾਣੀ ਨੂੰ ਸ਼ੁਰੂ। ਜਦੋਂ ਮੇਰਾ ਵਿਆਹ ਸੀਰੇ ਨਾਲ ਹੋਇਆ ਸੀ ਤਾਂ ਉਦੋਂ ਸੀਰਾ ਬੜਾ ਸੋਹਣਾ ਸੁਨੱਖਾ ਨੌਜਵਾਨ ਸੀ, ਪਰ ਉਹ ਨੌਜਵਾਨ ਕਦੋਂ ਢਹਿ ਢੇਰੀ ਹੋ ਗਿਆ, ਪਤਾ ਹੀ ਨਹੀਂ ਲੱਗਾ। ਮੈਂ ਤੇ ਸੀਰਾ ਇੱਕ ਦੂਜੇ ਨਾਲ ਬੜਾ ਖੁਸ਼ ਰਹਿ ਰਹੇ ਸੀ। ਮੇਰੀ ਸੱਸ ਦਾ ਸੁਭਾਅ ਵੀ ਬੜਾ ਚੰਗਾ ਸੀ, ਉਹ ਵੀ ਸਾਨੂੰ ਬੜਾ ਪਿਆਰ ਕਰਦੇ ਸੀ। ਮੇਰੀ ਸੱਸ ਨੇ ਕਦੇ ਵੀ ਸਾਨੂੰ ਕਿਤੇ ਜਾਣ ਆਉਣ ਤੋਂ ਨਹੀਂ ਸੀ ਰੋਕਿਆ। ਉਹ ਹਮੇਸ਼ਾ ਸਾਡਾ ਸਾਥ ਹੀ ਦਿੰਦੇ ਸੀ। ਉਹ ਚਾਹੁੰਦੇ ਸੀ ਕਿ ਮੇਰੇ ਨੂੰਹ ਪੁੱਤ ਵੱਧ ਤੋਂ ਵੱਧ ਘੁੰਮਣ ਜਾਣ ਤੇ ਸਾਡੀ ਤਾਂ ਅਰੇਂਜ ਮੈਰਿਜ ਸੀ, ਪਰ ਪਿਆਰ ਸਾਡੇ ਵਿੱਚ ਬਹੁਤ ਜ਼ਿਆਦਾ ਸੀ। ਬਸ ਇੱਕ ਕਮੀ ਸੀ ਬੱਚੇ ਦੀ। ਮੇਰੀ ਸੱਸ ਮੈਨੂੰ ਇਸ ਪੱਖੋਂ ਵੀ ਬੜਾ ਹੌਸਲਾ ਦਿੰਦੀ ਸੀ ਕਿ ਕੋਈ ਨਹੀਂ, ਬੱਚਾ ਵੀ ਜਲਦੀ ਹੋ ਜਾਊਗਾ। ਜਦੋਂ ਇਨਸਾਨ ਦੀ ਨੀਤ ਚੰਗੀ ਹੋਵੇ ਤਾਂ ਸਭ ਕੁਝ ਹੀ ਹੁੰਦਾ। ਪਰ ਅਚਾਨਕ ਮੈਨੂੰ ਇੱਕ ਦਿਨ ਦਰਦ ਸ਼ੁਰੂ ਹੋਇਆ। ਦਰਦ ਵੀ ਅਜਿਹਾ ਸੀ ਕਿ ਪਹਿਲਾਂ ਕਦੇ ਇੱਦਾਂ ਦਾ ਦਰਦ ਨਹੀਂ ਸੀ ਹੋਇਆ। ਮੈਨੂੰ ਪੱਕਾ ਲੱਗ ਰਿਹਾ ਸੀ ਕਿ ਮੇਰੇ ਪੱਥਰੀ ਹੋਣੀ ਆ, ਤਾਂ ਹੀ ਮੇਰੇ ਦਰਦ ਇੰਨਾ ਜ਼ਿਆਦਾ ਹੋ ਰਿਹਾ। ਮੈਂ ਇੰਨਾ ਕੁ ਜ਼ਿਆਦਾ ਦਰਦਨਾਕ ਚੀਕ ਰਹੀ ਸੀ ਕਿ ਮੈਨੂੰ ਗੱਡੀ 'ਚ ਬਿਠਾ ਕੇ ਸੀਰਾ ਹਸਪੀਟਲ ਲੈ ਗਿਆ। ਉਹਨੇ ਪਿੰਡ ਵਾਲੇ ਡਾਕਟਰ ਨੂੰ ਵਿਖਾਉਣਾ ਜ਼ਰੂਰੀ ਵੀ ਨਹੀਂ ਸਮਝਿਆ, ਕਿਉਂਕਿ ਉਹ ਕਹਿਣ ਲੱਗਾ ਕਿ ਕੰਮ ਨਾ ਵੱਧ ਜਾਵੇ। ਜਦੋਂ ਹਸਪੀਟਲ ਲੈ ਕੇ ਗਏ ਸੀ ਤਾਂ ਡਾਕਟਰ ਨੇ ਸਾਨੂੰ ਖੁਸ਼ਖਬਰੀ ਦੇ ਦਿੱਤੀ। ਡਾਕਟਰ ਨੇ ਦੱਸਿਆ ਕਿ ਤੁਹਾਡੀ ਵਾਈਫ ਪ੍ਰੈਗਨੈਂਟ ਆ। ਇਸ ਗੱਲ ਨੂੰ ਮੇਰਾ ਘਰ ਵਾਲਾ ਸੰਭਾਲ ਨਹੀਂ ਪਾ ਰਿਹਾ ਸੀ। ਉਹ ਕਹਿੰਦਾ ਕਿ ਮੈਂ ਤਾਂ ਸੋਚਿਆ ਵੀ ਨਹੀਂ ਸੀ, ਮੈਂ ਤਾਂ ਸੋਚਿਆ ਸੀ ਕਿ ਤੇਰੇ ਕੋਈ ਪੱਥਰੀ ਵਗੈਰਾ ਹੋਣੀ ਆ, ਤਾਂ ਹੀ ਇੰਨਾ ਦਰਦ ਹੋ ਰਿਹਾ। ਡਾਕਟਰ ਨੇ ਦੱਸਿਆ ਕਿ ਇਹ ਪ੍ਰੈਗਨੈਂਟ ਸੀ ਤੇ ਇਹਨੇ ਕੋਈ ਭਾਰੀ ਚੀਜ਼ ਚੁੱਕ ਲਈ, ਜਿਸ ਕਰਕੇ ਇਹਦੇ ਅਚਾਨਕ ਦਰਦ ਸ਼ੁਰੂ ਹੋ ਗਿਆ। ਡਾਕਟਰ ਨੇ ਦੱਸਿਆ ਕਿ ਅੱਗੇ ਤੋਂ ਤੁਸੀਂ ਖਾਸ ਧਿਆਨ ਰੱਖਣਾ, ਕਦੇ ਵੀ ਤੁਸੀਂ ਇਹਨਾਂ ਨੂੰ ਭਾਰੀ ਚੀਜ਼ ਨਹੀਂ ਚੁੱਕਣ ਦੇਣੀ। ਸੀਰਾ ਕਹਿਣ ਲੱਗਿਆ ਕਿ ਨਾ ਜੀ, ਕਦੇ ਵੀ ਨਹੀਂ, ਸਾਨੂੰ ਤਾਂ ਇਹ ਦਾਤ ਮਸਾਂ ਮਿਲੀ ਆ, ਅਸੀਂ ਕਦੇ ਵੀ ਕੋਈ ਰਿਸਕ ਨਹੀਂ ਲਵਾਂਗੇ। ਡਾਕਟਰ ਨੇ ਦਵਾਈਆਂ ਦਿੱਤੀਆਂ ਤੇ ਮੈਂ ਠੀਕ ਹੋ ਗਈ ਤੇ ਅਸੀਂ ਘਰ ਵਾਪਸ ਚਲੇ ਗਏ। ਘਰ ਜਾ ਕੇ ਸੀਰੇ ਨੇ ਮੈਨੂੰ ਇੱਕੋ ਗੱਲ ਕਹੀ ਕਿ ਤੂੰ ਕਦੇ ਵੀ ਕੋਈ ਕੰਮ ਨਹੀਂ ਕਰਨਾ, ਮੈਂ ਅੱਜ ਹੀ ਕੰਮ ਵਾਲੀ ਲਾ ਦਿੰਨਾ। ਮੈਂ ਕਿਹਾ, ਲੈ ਇੰਨਾ ਟਾਈਮ ਮੈਂ ਕੀ ਕਰੂੰਗੀ? ਉਹ ਕਹਿਣ ਲੱਗਾ ਕਿ ਤੈਨੂੰ ਵੀ ਪਤਾ ਕਿ ਆਪਾਂ ਨੂੰ ਬੱਚੇ ਦੀ ਦਾਤ ਮਸਾਂ ਹੀ ਮਿਲੀ ਆ ਤੇ ਹੁਣ ਮੈਂ ਨਹੀਂ ਕੋਈ ਰਿਸਕ ਲੈਣਾ ਚਾਹੁੰਦਾ, ਬਸ ਤੂੰ ਸਾਰਾ ਦਿਨ ਆਰਾਮ ਹੀ ਕਰਨਾ। ਮੈਂ ਕਿਹਾ ਚਲੋ ਠੀਕ ਆ। ਮੇਰੀ ਸੱਸ ਵੀ ਬੜੀ ਖੁਸ਼ ਸੀ। ਪਹਿਲਾਂ ਸਾਰੇ ਫਿਕਰ ਵਿੱਚ ਡੁੱਬ ਗਏ ਸੀ ਕਿ ਕੀ ਗੱਲ ਆ, ਪਤਾ ਨਹੀਂ ਬੱਚਾ ਕਿਉਂ ਨਹੀਂ ਹੋ ਰਿਹਾ, ਪਰ ਸਾਰਾ ਪਰਿਵਾਰ ਅੱਜ ਬੜਾ ਖੁਸ਼ ਸੀ। ਮੇਰਾ ਘਰ ਵਾਲਾ ਤੇ ਮੇਰੀ ਸੱਸ ਮੇਰਾ ਬੜਾ ਖਿਆਲ ਰੱਖਦੇ ਸੀ। ਮੇਰਾ ਟਾਈਮ ਬਹੁਤ ਵਧੀਆ ਲੰਘ ਰਿਹਾ ਸੀ, ਕਿਉਂਕਿ ਸੀਰੇ ਨੇ ਕਦੇ ਵੀ ਮੇਰੇ ਵਿੱਚ ਕੋਈ ਕਮੀ ਨਹੀਂ ਸੀ ਛੱਡੀ। ਅਸੀਂ ਪਰਿਵਾਰ ਵਿੱਚ ਬੜੀ ਹੀ ਖੁਸ਼-ਖੁਸ਼ ਰਹਿੰਦੇ ਸੀ। ਮੈਨੂੰ ਕਦੇ-ਕਦੇ ਲੱਗਦਾ ਸੀ ਕਿ ਪਤਾ ਨਹੀਂ ਮੈਂ ਕਿੰਨਾ ਕੁ ਪੁੰਨ ਕੀਤਾ ਜੋ ਮੇਰੇ ਘਰ ਵਾਲੇ ਦੇ ਰੂਪ ਵਿੱਚ ਮੈਨੂੰ ਰੱਬ ਹੀ ਮਿਲਿਆ।
ਤਾਂ ਹੀ ਤਾਂ ਉਹ ਮੇਰੀ ਇੰਨੀ ਕੇਅਰ ਕਰਦਾ। ਮੇਰਾ ਆਪਣੇ ਪੇਕੇ ਘਰ ਵੀ ਜਾਣ ਨੂੰ ਬਿਲਕੁਲ ਵੀ ਸੀ ਮਨ ਨਹੀਂ ਕਰਦਾ ਤੇ ਉੱਥੇ ਮਨ ਵੀ ਨਹੀਂ ਸੀ ਲੱਗਦਾ। ਮੇਰਾ ਮਨ ਤਾਂ ਸਿਰਫ ਆਪਣੇ ਸਹੁਰੇ ਹੀ ਲੱਗਦਾ ਸੀ, ਕਿਉਂਕਿ ਇੱਥੇ ਮੇਰੀ ਸੱਸ ਤੇ ਮੇਰਾ ਘਰ ਵਾਲਾ ਬੜੇ ਚੰਗੇ ਸੀ ਤੇ ਮੇਰੀ ਬੜੀ ਕੇਅਰ ਵੀ ਕਰਦੇ ਸੀ। ਟਾਈਮ ਬੀਤਦਾ ਗਿਆ, ਮੇਰੇ 9 ਮਹੀਨੇ ਕਦੋਂ ਲੰਘ ਗਏ ਮੈਨੂੰ ਨਹੀਂ ਪਤਾ ਲੱਗਾ। ਜਦੋਂ 9 ਮਹੀਨੇ ਬੀਤ ਗਏ, ਸਾਡੇ ਘਰ ਬੇਟੀ ਨੇ ਜਨਮ ਲਿਆ। ਬੇਟੀ ਵੀ ਬਹੁਤ ਜ਼ਿਆਦਾ ਸੋਹਣੀ ਸੀ, ਬਿਲਕੁਲ ਹੀ ਸੀਰੇ ਵਰਗੀ ਸੀ। ਮੈਂ ਸੀਰੇ ਨੂੰ ਕਿਹਾ ਕਿ ਸਾਡੀ ਹੀ ਕਾਪੀ ਆ, ਮੈਂ ਚਾਹੁੰਦੀ ਹਾਂ ਕਿ ਇਹ ਸੁਭਾਅ ਪੱਖੋਂ ਵੀ ਤੁਹਾਡੇ ਵਰਗੀ ਹੀ ਬਣੇ। ਸੀਰਾ ਮੈਨੂੰ ਕਹਿਣ ਲੱਗਿਆ ਕਿ ਤੂੰ ਕਿਹੜਾ ਮਾੜੀ ਐ, ਜੇ ਤੇਰੇ ਵਰਗਾ ਸੁਭਾਅ ਹੋ ਜਾਊ ਤਾਂ ਉਹ ਵੀ ਬਹੁਤ ਵਧੀਆ। ਇਸ ਤਰ੍ਹਾਂ ਅਸੀਂ ਦੋਵੇਂ ਗੱਲਾਂ ਬਾਤਾਂ ਕਰ ਰਹੇ ਸੀ। ਮੇਰੀ ਬੇਟੀ ਨੂੰ ਅਸੀਂ ਬਹੁਤ ਲਾਡਾਂ ਚਾਵਾਂ ਨਾਲ ਪਾਲ ਰਹੇ ਸੀ। ਇੱਕ ਦਿਨ ਕੁਝ ਅਜਿਹਾ ਹੋਇਆ ਜੋ ਅਸੀਂ ਸੋਚਿਆ ਵੀ ਨਹੀਂ ਸੀ। ਮੇਰਾ ਘਰ ਵਾਲਾ ਸ਼ਹਿਰ ਤੋਂ ਘਰ ਵਾਪਸ ਆ ਰਿਹਾ ਸੀ ਤਾਂ ਕੁਝ ਕੁ ਪੁਲਿਸ ਵਾਲਿਆਂ ਨੇ ਘੇਰ ਲਿਆ ਤੇ ਮੇਰੇ ਘਰ ਵਾਲੇ ਨੂੰ ਫੜ ਲਿਆ ਤੇ ਕਹਿਣ ਲੱਗੇ ਕਿ ਆਪਣੀ ਗੱਡੀ ਦੀ ਚੈਕਿੰਗ ਕਰਵਾ, ਗੱਡੀ ਵਿੱਚ ਨਸ਼ਾ ਏ, ਸਾਨੂੰ ਕਿਤੋਂ ਇਤਲਾਹ ਮਿਲੀ ਏ। ਮੇਰਾ ਘਰ ਵਾਲਾ ਤਾਂ ਦਾਰੂ ਤੱਕ ਨੂੰ ਟੱਚ ਨਹੀਂ ਸੀ ਕਰਦਾ, ਨਸ਼ਾ ਵੇਚਣਾ ਤਾਂ ਬਹੁਤ ਦੂਰ ਦੀ ਗੱਲ ਸੀ। ਪਰ ਕਿਸੇ ਨੇ ਉਹਦੀ ਗੱਲ ਨਾ ਮੰਨੀ ਤੇ ਕਹਿਣ ਲੱਗੇ ਕਿ ਤੂੰ ਤਾਂ ਨਸ਼ਾ ਵੇਚਦਾ, ਆਪਣੀ ਗੱਡੀ ਚੈੱਕ ਕਰਾ। ਸੀਰਾ ਕਹਿਣ ਲੱਗਿਆ, ਮੈਨੂੰ ਕੋਈ ਪ੍ਰੋਬਲਮ ਨਹੀਂ, ਚੈੱਕ ਕਰ ਲਵੋ। ਜਦੋਂ ਗੱਡੀ ਚੈੱਕ ਕੀਤੀ ਤਾਂ ਪਤਾ ਨਹੀਂ ਕਿਵੇਂ ਗੱਡੀ ਵਿੱਚੋਂ ਚਿੱਟੇ ਦੇ ਕੁਝ ਪੈਕਟ ਨਿਕਲੇ, ਜਿਨ੍ਹਾਂ ਦੀ ਕੀਮਤ ਲੱਖਾਂ ਦੇ ਹਿਸਾਬ ਨਾਲ ਬਣਦੀ ਸੀ। ਇਹ ਵੇਖ ਕੇ ਸੀਰਾ ਹੈਰਾਨ ਰਹਿ ਗਿਆ। ਪਤਾ ਨਹੀਂ ਕਿਹਨੇ ਉਹਦੀ ਗੱਡੀ ਵਿੱਚ ਚਿੱਟਾ ਰੱਖ ਦਿੱਤਾ ਤੇ ਬਾਅਦ ਵਿੱਚ ਪੁਲਿਸ ਨੂੰ ਵੀ ਦੱਸ ਦਿੱਤਾ। ਇਹ ਕਿਸੇ ਦੀ ਉਹਨੂੰ ਪੁਲਿਸ ਨੂੰ ਫੜਾਉਣ ਦੀ ਚਾਲ ਸੀ। ਪੁਲਿਸ ਨੇ ਉਹਨੂੰ ਚੁੱਕ ਲਿਆ ਤੇ ਉਹਦੇ ਉੱਪਰ ਕੇਸ ਪਾ ਦਿੱਤਾ। ਜਦੋਂ ਸਾਡੇ ਘਰ ਇਸ ਗੱਲ ਦਾ ਪਤਾ ਲੱਗਾ ਤਾਂ ਅਸੀਂ ਭੱਜੇ ਭੱਜੇ ਗਏ। ਮੇਰੀ ਕੁੜੀ ਉਦੋਂ ਹਜੇ ਸਾਲ ਦੀ ਹੀ ਮਸਾਂ ਸੀ। ਮੇਰੀ ਸੱਸ ਮੈਨੂੰ ਕਹਿਣ ਲੱਗੀ ਕਿ ਤੂੰ ਘਰ ਵਿੱਚ ਕੁੜੀ ਦਾ ਖਿਆਲ ਰੱਖ, ਮੈਂ ਥਾਣੇ ਜਾ ਕੇ ਆਉਣੀ ਆ। ਮੈਂ ਕਿਹਾ, ਨਹੀਂ ਨਹੀਂ, ਮੈਂ ਤਾਂ ਆਪਣੇ ਸੀਰੇ ਕੋਲ ਜਾਣਾ, ਮੇਰੀ ਤਾਂ ਦੁਨੀਆ ਹੀ ਉਹਦੇ ਨਾਲ ਵਸਦੀ ਸੀ। ਮੈਂ ਆਪਣੀ ਸੱਸ ਨਾਲ ਥਾਣੇ ਵਿੱਚ ਚਲੀ ਗਈ ਤੇ ਉੱਥੇ ਜਾ ਕੇ ਮੈਂ ਆਪਣੇ ਪੇਕਿਆਂ ਨੂੰ ਵੀ ਫੋਨ ਕੀਤਾ। ਮੇਰਾ ਭਰਾ ਵੀ ਪਹੁੰਚ ਗਿਆ। ਸੀਰਾ ਜੇਲ੍ਹ ਵਿੱਚ ਕਰ ਦਿੱਤਾ ਤੇ ਉਹ ਬਹੁਤ ਰੋ ਰਿਹਾ ਸੀ। ਉਹ ਵਾਰ-ਵਾਰ ਮੈਨੂੰ ਕਹਿ ਰਿਹਾ ਸੀ ਕਿ ਮੈਂ ਨਿਰਦੋਸ਼ ਹਾਂ, ਮੈਂ ਕੁਝ ਨਹੀਂ ਕੀਤਾ। ਮੈਨੂੰ ਵੀ ਪਤਾ ਸੀ ਕਿ ਉਹ ਇੱਦਾਂ ਦਾ ਹੀ ਆ, ਉਹਨੇ ਕੁਝ ਨਹੀਂ ਕੀਤਾ। ਪਰ ਪੁਲਿਸ ਵਾਲੇ ਇਸ ਗੱਲ ਨੂੰ ਮੰਨਣ ਲਈ ਤਿਆਰ ਹੀ ਨਹੀਂ ਸੀ। ਉਹ ਬਾਰ-ਬਾਰ ਇਹੀ ਕਹਿ ਰਿਹਾ ਸੀ ਕਿ ਤੇਰੀ ਗੱਡੀ ਵਿੱਚੋਂ ਮਿਲਿਆ ਤੇ ਤੂੰ ਕਬੂਲ ਕਰ, ਪਰ ਉਹ ਨਹੀਂ ਮੰਨ ਰਿਹਾ ਸੀ ਕਿਉਂਕਿ ਉਹਨੇ ਕੁਝ ਕੀਤਾ ਹੀ ਨਹੀਂ ਸੀ। ਮੈਂ ਵੀ ਪੁਲਿਸ ਵਾਲਿਆਂ ਅੱਗੇ ਹੱਥ ਜੋੜੇ ਤੇ ਬੜੇ ਤਰਲੇ ਕਰ ਰਹੀ ਸੀ, ਪਰ ਪੁਲਿਸ ਤਾਂ ਸਬੂਤ ਭਾਲਦੀ ਆ। ਸਾਨੂੰ ਨਹੀਂ ਪਤਾ ਕਿ ਕਿਸੇ ਨੇ ਸਾਡੇ ਨਾਲ ਇੱਦਾਂ ਕਿਉਂ ਕੀਤਾ, ਸਾਡੇ ਨਾਲ ਇੰਨੀ ਵੱਡੀ ਦੁਸ਼ਮਣੀ ਕੱਢੀ ਕਿ ਨਸ਼ਾ ਹੀ ਗੱਡੀ ਵਿੱਚ ਰੱਖ ਦਿੱਤਾ। ਹੌਲੀ ਹੌਲੀ ਅਸੀਂ ਉਹਦੀ ਜ਼ਮਾਨਤ ਕਰਵਾ ਲਈ।
ਮੇਰੇ ਭਰਾ ਨੇ ਉਹਦੀ ਜ਼ਮਾਨਤ ਕਰਵਾਈ ਤੇ ਪੁਲਿਸ ਦੇ ਨਾਲ ਮੇਰਾ ਸੀਰਾ ਘਰ ਵੀ ਆਇਆ। ਜਦੋਂ ਸੀਰਾ ਘਰ ਆਇਆ ਤਾਂ ਪਿੰਡ ਦੇ ਲੋਕ ਉਹਨੂੰ ਬੜੇ ਤਾਅਨੇ ਮਾਰ ਰਹੇ ਸੀ ਕਿ ਵੇਖ ਲਓ, ਨਸ਼ਾ ਵੇਚਣ ਵਾਲਾ ਆ ਗਿਆ। ਉਹ ਜਿੱਥੇ ਵੀ ਜਿਹਦੇ ਕੋਲ ਵੀ ਖੜਦਾ ਸੀ, ਹਰ ਕੋਈ ਉਹਨੂੰ ਇਹੀ ਗੱਲ ਬੋਲਦਾ ਸੀ। ਤਾਂ ਉਹ ਬਹੁਤ ਉਦਾਸ ਹੋ ਗਿਆ ਤੇ ਉਹ ਘਰ ਆ ਕੇ ਮੈਨੂੰ ਕਹਿਣ ਲੱਗਾ ਕਿ ਮੇਰਾ ਦਿਲ ਕਰਦਾ ਕਿ ਮੈਂ ਤਾਂ ਮਰ ਜਾਵਾਂ। ਮੈਂ ਕਿਹਾ, ਕਿਉਂ ਮਰਨਾ? ਉਹ ਕਹਿਣ ਲੱਗਾ ਕਿ ਪਿੰਡ ਵਿੱਚ ਹਰ ਕੋਈ ਮੈਨੂੰ ਨਸ਼ਾ ਵੇਚਣ ਵਾਲਾ ਕਹਿ ਰਿਹਾ। ਮੈਂ ਕਿਹਾ, ਬੋਲੀ ਜਾਣ ਦੇ, ਲੋਕਾਂ ਦੇ ਜਿੰਨੇ ਮੂੰਹ ਓਨੀਆਂ ਹੀ ਗੱਲਾਂ। ਤੁਸੀਂ ਟੈਨਸ਼ਨ ਨਾ ਲਓ, ਮੈਨੂੰ ਤਾਂ ਤੁਸੀਂ ਸਹੀ ਲੱਗਦੇ ਹੋ ਤੇ ਸਹੀ ਹੀ ਹੋ, ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਪਰ ਫਿਰ ਵੀ ਉਹਦੇ ਤੇ ਇੰਨਾ ਲੋਡ ਜ਼ਿਆਦਾ ਪੈ ਗਿਆ ਸੀ ਕਿ ਉਹ 4-5 ਦਿਨਾਂ ਦੇ ਵਿੱਚ ਹੀ ਦਿਮਾਗੀ ਪੱਖੋਂ ਪਾਗਲ ਹੋਣ ਲੱਗ ਗਿਆ। ਉਹਨੇ ਇੱਕ ਦਿਨ ਫਾਹਾ ਲੈ ਲਿਆ, ਉਹਦੀ ਜਾਨ ਚਲੀ ਗਈ। ਇਹ ਦੁੱਖ ਮੇਰੇ ਲਈ ਬਹੁਤ ਵੱਡਾ ਸੀ। ਉਹ ਇਸ ਬੇਇੱਜ਼ਤੀ ਨੂੰ ਝੱਲ ਨਾ ਸਕਿਆ ਕਿਉਂਕਿ ਉਹ ਅਣਖ ਵਾਲਾ ਬੰਦਾ ਸੀ। ਜਦੋਂ ਉਹਨੇ ਆਤਮ ਹੱਤਿਆ ਕਰ ਲਈ ਤਾਂ ਸਾਡੇ ਘਰ ਵਿੱਚ ਗਮੀ ਦਾ ਮਾਹੌਲ ਬਣ ਗਿਆ ਤੇ ਅਸੀਂ ਸਾਰੇ ਦੁੱਖ ਵਿੱਚ ਡੁੱਬ ਗਏ। ਮੇਰੀ ਸੱਸ ਵੀ ਮਰਨ ਬਰਾਬਰ ਹੋ ਗਈ ਕਿਉਂਕਿ ਇਕੱਲਾ ਇਕੱਲਾ ਪੁੱਤ ਸੀ। ਜਦੋਂ ਇਕੱਲਾ ਪੁੱਤ ਇਸ ਤਰ੍ਹਾਂ ਅੱਖਾਂ ਸਾਹਮਣੇ ਚਲਿਆ ਜਾਵੇ ਤਾਂ ਕਿੰਨੀ ਵੱਡੀ ਗੱਲ ਆ। ਮੈਂ ਤਾਂ ਬਸ ਪਾਗਲ ਹੋਣ ਵਾਲੀ ਹੋ ਗਈ ਸੀ। ਮੇਰੀ ਧੀ ਮੇਰੇ ਕੋਲ ਰੋਂਦੀ ਝੱਲੀ ਨਹੀਂ ਜਾਂਦੀ ਸੀ ਕਿਉਂਕਿ ਸਭ ਤੋਂ ਵੱਧ ਆਪਣੇ ਪਾਪਾ ਦਾ ਹੀ ਉਹ ਕਰਦੀ ਸੀ। ਇਸ ਤਰ੍ਹਾਂ ਦੇ ਨਾਲ ਹੌਲੀ-ਹੌਲੀ ਜ਼ਿੰਦਗੀ ਲੰਘ ਰਹੀ ਸੀ। ਮੈਂ ਇੱਕ ਦਿਨ ਗੱਲ ਨੋਟ ਕੀਤੀ ਕਿ ਹੁਣ ਮੈਨੂੰ ਪਿੰਡ ਦੇ ਮੁੰਡੇ ਮਾੜੀ ਨਿਗਾਹ ਨਾਲ ਦੇਖਣ ਲੱਗ ਪਏ ਸੀ। ਕੋਈ ਮੈਨੂੰ ਵੇਖ ਕੇ ਮੁੱਛਾਂ ਨੂੰ ਵੱਟ ਦਿੰਦਾ ਤੇ ਕੋਈ ਖੰਗੂਰੇ ਮਾਰਦਾ। ਮੈਂ ਉਹਨਾਂ ਨਾਲ ਲੜ ਪੈਂਦੀ ਸੀ ਤੇ ਫਿਰ ਇੱਕ ਦਿਨ ਮੈਂ ਆਪਣੀ ਮਾਂ ਅਤੇ ਆਪਣੇ ਭਰਾ ਨੂੰ ਘਰ ਬੁਲਾਇਆ। ਮੇਰੇ ਭਰਾ ਨੇ ਉਹਨਾਂ ਮੁੰਡਿਆਂ ਦੀ ਚੰਗੀ ਖੱਪ ਠੱਪ ਕੀਤੀ, ਉਹਨਾਂ ਨਾਲ ਕਾਫੀ ਲੜਾਈ ਵੀ ਕੀਤੀ, ਪਰ ਮੇਰੀ ਮਾਂ ਨੇ ਸਮਝਾਇਆ ਕਿ ਪੁੱਤ, ਜਦੋਂ ਵੀ ਕੋਈ ਵਿਧਵਾ ਔਰਤ ਹੋ ਜਾਂਦੀ ਹੈ ਤਾਂ ਲੋਕ ਇੱਦਾਂ ਹੀ ਤੱਕਦੇ ਆ, ਤੂੰ ਕਿਹਦੇ ਕਿਹਦੇ ਨਾਲ ਲੜੇਂਗਾ? ਆਪਾਂ ਇੱਦਾਂ ਕਰਦੇ ਹਾਂ, ਇਹਦਾ ਅੱਗੇ ਵਿਆਹ ਕਰ ਦਿੰਦੇ ਹਾਂ। ਮੈਂ ਆਪਣੀ ਮਾਂ ਨੂੰ ਕਿਹਾ ਕਿ ਮਾਂ, ਮੈਂ ਵਿਆਹ ਬਾਰੇ ਸੋਚ ਵੀ ਨਹੀਂ ਸਕਦੀ, ਤੁਸੀਂ ਕਿੱਦਾਂ ਦੀ ਗੱਲ ਕਰ ਦਿੱਤੀ? ਮੇਰਾ ਤਾਂ ਸਭ ਕੁਝ ਸੀਰਾ ਹੀ ਸੀ, ਬਸ ਉਹ ਚਲਾ ਗਿਆ ਤਾਂ ਮੇਰੀ ਦੁਨੀਆ ਖਤਮ। ਬਸ ਮੈਂ ਆਪਣੀ ਧੀ ਨੂੰ ਪਾਲ ਲਵਾਂਗੀ, ਪਰ ਮੈਂ ਦੂਜਾ ਵਿਆਹ ਕਦੇ ਨਹੀਂ ਕਰਵਾਵਾਂਗੀ। ਮੇਰੇ ਮਾਂ-ਪਿਓ ਨੇ ਮੈਨੂੰ ਬੜਾ ਸਮਝਾਇਆ ਤੇ ਮੈਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਨਹੀਂ ਮੰਨਦੀ ਸੀ ਕਿਉਂਕਿ ਮੈਂ ਤਾਂ ਸੀਰੇ ਨੂੰ ਪਿਆਰ ਕਰਦੀ ਸੀ। ਮੈਨੂੰ ਸਾਰਿਆਂ ਨੇ ਬੜਾ ਮਨਾਇਆ, ਪਰ ਮੈਂ ਵਿਆਹ ਲਈ ਨਾ ਮੰਨੀ। ਮੇਰੀ ਸੱਸ ਵੀ ਹੁਣ ਮੈਨੂੰ ਇਹੀ ਗੱਲ ਕਹਿਣ ਲੱਗ ਪਈ ਸੀ ਕਿ ਦੂਸਰਾ ਵਿਆਹ ਕਰਵਾ ਲੈ। ਇਹ ਗੱਲ ਕਹਿਣ ਲੱਗ ਗਈ ਸੀ ਕਿ ਪੁੱਤ, ਮੈਂ ਇਕੱਲੀ ਤੇਰੀ ਰਾਖੀ ਨਹੀਂ ਕਰ ਸਕਦੀ, ਕੱਲ੍ਹ ਨੂੰ ਮੈਂ ਵੀ ਅੱਖਾਂ ਮੀਚ ਜਾਊਂਗੀ ਤਾਂ ਫਿਰ ਤੇਰਾ ਇਕੱਲੀ ਦਾ ਕੀ ਬਣੂਗਾ? ਤੁਹਾਡੀ ਦੋਵਾਂ ਦੀ ਜ਼ਿੰਮੇਵਾਰੀ ਹੁਣ ਮੈਂ ਨਹੀਂ ਚੁੱਕ ਸਕਦੀ, ਕਿਉਂਕਿ ਮੇਰੀ ਸੱਸ ਵੀ ਬਿਮਾਰ ਜਿਹਾ ਰਹਿਣ ਲੱਗ ਪਈ ਸੀ। ਉਹ ਵੀ ਮੈਨੂੰ ਵਿਆਹੁਣ ਲਈ ਫੋਰਸ ਕਰ ਰਹੀ ਸੀ, ਪਰ ਮੇਰਾ ਬਿਲਕੁਲ ਮਨ ਨਹੀਂ ਸੀ। ਸਾਰਿਆਂ ਦੇ ਕਹਿਣ ਤੇ ਬਾਅਦ ਮੈਨੂੰ ਇਹ ਗੱਲ ਨੂੰ ਮੰਨਣਾ ਹੀ ਪਿਆ, ਕਿਉਂਕਿ ਸਾਰੇ ਮੇਰੇ ਨਾਲ ਗੁੱਸੇ ਹੋਣ ਲੱਗੇ ਕਿ ਤੂੰ ਸਾਡੀ ਗੱਲ ਨਹੀਂ ਮੰਨਦੀ। ਫਿਰ ਮੈਨੂੰ ਵਿਆਹ ਲਈ ਹਾਂ ਕਰਨੀ ਹੀ ਪਈ ਤੇ ਮੈਂ ਵਿਆਹ ਦੇ ਲਈ ਮੰਨ ਗਈ।
ਤੇ ਮੇਰਾ ਆਪਣੇ ਘਰ ਵਾਲੇ ਨਾਲ ਬਿਲਕੁਲ ਵੀ ਮਿਲਣਾ ਨਹੀਂ ਸੀ। ਇਹ ਗੱਲ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਮੇਰੇ ਘਰਦਿਆਂ ਨੇ ਮੇਰਾ ਰਿਸ਼ਤਾ ਕਿਸੇ ਮੁੰਡੇ ਨਾਲ ਪੱਕਾ ਕਰ ਦਿੱਤਾ। ਮੇਰੀ ਮਾਂ ਨੇ ਕਈ ਵਾਰ ਮੈਨੂੰ ਉਸ ਮੁੰਡੇ ਦੀ ਫੋਟੋ ਵਿਖਾਉਣੀ ਚਾਹੀ ਸੀ, ਪਰ ਮੈਂ ਨਹੀਂ ਵੇਖੀ, ਕਿਉਂਕਿ ਮੇਰਾ ਤਾਂ ਵਿਆਹ ਕਰਵਾਉਣ ਦਾ ਮਨ ਹੀ ਨਹੀਂ ਸੀ। ਮੈਂ ਤਾਂ ਸਿਰਫ ਆਪਣੀ ਧੀ ਲਈ ਹੀ ਵਿਆਹ ਕਰਵਾ ਰਹੀ ਸੀ ਕਿ ਉਹਨੂੰ ਚੱਲ ਇੱਕ ਪਿਓ ਮਿਲ ਜਾਊਗਾ, ਆਪਣਾ ਟਾਈਮ ਪਾਸ ਕਰ ਲਊਂਗੀ। ਮੇਰੇ ਸੱਸ ਵੀ ਮੇਰੇ ਪੇਕੇ ਹੀ ਰਹਿੰਦੀ ਸੀ ਆ। ਮੇਰੀ ਸੱਸ ਦਾ ਧਿਆਨ ਰੱਖਣਾ ਮੇਰਾ ਫਰਜ਼ ਸੀ। ਉਹਨੇ ਹਮੇਸ਼ਾ ਮੈਨੂੰ ਇੱਕ ਧੀ ਵਾਂਗ ਪਿਆਰ ਕੀਤਾ ਸੀ। ਇਸ ਕਰਕੇ ਮੈਂ ਉਹਨੂੰ ਉੱਥੇ ਇਕੱਲੀ ਨੂੰ ਨਹੀਂ ਸੀ ਛੱਡ ਸਕਦੀ। ਉਹ ਸਭ ਕੁਝ ਉੱਥੋਂ ਵੇਚ ਵੱਟ ਕੇ ਮੇਰੇ ਪੇਕੇ ਘਰ ਰਹਿੰਦੀ ਸੀ। ਉਹਨੇ ਸਾਰੇ ਪੈਸੇ ਆਪਣੀ ਪੋਤੀ ਦੇ ਨਾਮ ਕਰਵਾ ਦਿੱਤੇ ਸੀ, ਪਰ ਮੈਂ ਆਪਣੇ ਸਹੁਰੇ ਨੂੰ ਇਹ ਗੱਲ ਨਹੀਂ ਦੱਸੀ ਸੀ ਕਿ ਮੇਰੀ ਬੇਟੀ ਦੇ ਨਾਮ ਸਾਰਾ ਕੁਝ ਆ। ਮੈਂ ਚਾਹੁੰਦੀ ਸੀ ਕਿ ਉੱਦਾਂ ਹੀ ਉਹਨੂੰ ਉਹ ਮੁੰਡਾ ਅਪਣਾ ਲਵੇ ਤੇ ਆਪਣੀ ਧੀ ਮੰਨੇ। ਜਦੋਂ ਮੈਂ ਵਿਆਹ ਕਰਕੇ ਆਪਣੇ ਸਹੁਰੇ ਘਰ ਚਲੀ ਗਈ ਤਾਂ ਮੈਂ ਵੇਖਿਆ ਕਿ ਸਹੁਰੇ ਘਰ ਵਿੱਚ ਮੇਰਾ ਘਰ ਵਾਲਾ ਸੀ ਤੇ ਇੱਕ ਮੇਰਾ ਸਹੁਰਾ ਸੀ। ਮੇਰੀ ਸੱਸ ਨਹੀਂ ਸੀ, ਉਹ ਮਰ ਚੁੱਕੀ ਸੀ। ਮੈਂ ਕਈ ਵਾਰ ਦਿਮਾਗ ਵਿੱਚ ਇਹ ਗੱਲ ਸੋਚਦੀ ਸੀ ਕਿ ਮੈਂ ਆਪਣੀ ਸੱਸ ਨੂੰ ਇੱਥੇ ਲੈ ਆਵਾਂ। ਇਸ ਬਾਰੇ ਆਪਣੀ ਸੱਸ ਨਾਲ ਗੱਲ ਵੀ ਕੀਤੀ ਸੀ, ਪਰ ਮੇਰੀ ਸੱਸ ਕਹਿੰਦੀ ਸੀ ਕਿ ਨਹੀਂ ਪੁੱਤ, ਇੱਦਾਂ ਮੈਂ ਉੱਥੇ ਬੈਠੀ ਚੰਗੀ ਨਹੀਂ ਲੱਗਦੀ, ਨਾਲੇ ਤੇਰਾ ਸਹੁਰਾ ਇਕੱਲਾ, ਕੱਲ੍ਹ ਨੂੰ ਲੋਕ ਸੌ ਸੌ ਗੱਲਾਂ ਕਰਨਗੇ, ਮੈਂ ਇੱਥੇ ਹੀ ਠੀਕ। ਕਿਉਂਕਿ ਉਹ ਮੇਰੇ ਪੇਕੇ ਘਰ ਵਿੱਚ ਸੀ ਤੇ ਪਹਿਲਾਂ ਵੀ ਉਹ ਸਾਡੇ ਨਾਲ ਹੀ ਰਹਿੰਦੀ ਸੀ। ਮੇਰੇ ਘਰ ਵਾਲੇ ਦਾ ਨਾਮ ਹਰਦੀਪ ਸੀ। ਹਰਦੀਪ ਥੋੜ੍ਹਾ ਆਕੜ ਵਾਲਾ ਸੀ। ਉਹ ਕਿਸੇ ਦੀ ਗੱਲ ਘੱਟ ਹੀ ਸੁਣਦਾ ਸੀ, ਥੋੜ੍ਹੀ ਆਪਣੀ ਆਕੜ ਵਿੱਚ ਜ਼ਿਆਦਾ ਹੀ ਰਹਿੰਦਾ ਸੀ। ਜੇ ਤਾਂ ਮੈਂ ਉਹਨੂੰ ਬੁਲਾ ਲੈਂਦੀ ਤਾਂ ਬੋਲ ਪੈਂਦਾ ਸੀ, ਨਹੀਂ ਤਾਂ ਬਸ ਆਕੜ ਵਿੱਚ ਰਹਿੰਦਾ ਸੀ। ਹਰਦੀਪ ਦਾ ਪਹਿਲਾਂ ਵੀ ਵਿਆਹ ਹੋਇਆ ਸੀ, ਪਰ ਉਹਦੀ ਘਰਵਾਲੀ ਛੱਡ ਕੇ ਚਲੀ ਗਈ ਸੀ। ਉਹਨੇ ਦੱਸਿਆ ਸੀ ਕਿ ਉਹਦੀ ਘਰਵਾਲੀ ਕਿਸੇ ਮੁੰਡੇ ਦੇ ਨਾਲ ਭੱਜ ਗਈ ਸੀ, ਉਹਦਾ ਕਿਸੇ ਹੋਰ ਥਾਈਂ ਰਿਲੇਸ਼ਨ ਸੀ। ਉਸ ਘਰ ਵਿੱਚ ਗਈ ਨੂੰ ਮੈਨੂੰ ਹਜੇ ਇੱਕ ਮਹੀਨਾ ਹੀ ਹੋਇਆ ਸੀ ਕਿ ਹਰਦੀਪ ਨੇ ਮੇਰੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਰਾਤ ਨੂੰ ਮੇਰੇ ਨਾਲ ਜ਼ਬਰਦਸਤੀ ਕਰਦਾ ਸੀ। ਮੈਂ ਉਹਨੂੰ ਕਈ ਵਾਰ ਇਹ ਗੱਲ ਸਮਝਾਈ ਸੀ ਕਿ ਅਜੇ ਮੇਰਾ ਮਨ ਠੀਕ ਨਹੀਂ ਆ, ਹੌਲੀ ਹੌਲੀ ਮੈਂ ਠੀਕ ਹੋ ਜਾਵਾਂਗੀ, ਪਰ ਅਜੇ ਤੇਰੇ ਨਾਲ ਮੈਂ ਕੁਝ ਨਹੀਂ ਕਰ ਸਕਦੀ। ਇਹ ਗੱਲ ਮੈਂ ਵਿਆਹ ਤੋਂ ਪਹਿਲਾਂ ਹੀ ਕਰੀ ਸੀ। ਉਹ ਮੰਨਦਾ ਵੀ ਸੀ, ਪਰ ਹੁਣ ਉਹ ਇਸ ਗੱਲ ਨੂੰ ਨਹੀਂ ਸੀ ਮੰਨਦਾ। ਉਹ ਮੈਨੂੰ ਕਹਿੰਦਾ ਸੀ ਕਿ ਤੂੰ ਮੇਰੇ ਨਾਲ ਵਿਆਹ ਕਰਕੇ ਇਸ ਘਰ ਵਿੱਚ ਆ ਚੁੱਕੀ ਹੈ, ਮੈਂ ਤੇਰੇ ਨਾਲ ਜੋ ਮਰਜ਼ੀ ਕਰਾਂ, ਤੇਰੇ ਮਾਂ ਪਿਓ ਨੇ ਮੈਨੂੰ ਤੇਰੇ ਨਾਲ ਵਿਆਹ ਦਿੱਤਾ। ਉਹ ਕਦੇ ਵੀ ਮੇਰੀ ਕੁੜੀ ਨੂੰ ਨਹੀਂ ਸੀ ਬੁਲਾਉਂਦਾ। ਉਹਨੂੰ ਬਸ ਮੇਰੇ ਨਾਲ ਰਾਤ ਗੁਜ਼ਾਰਨ ਵਿੱਚ ਹੀ ਦਿਲਚਸਪੀ ਸੀ। ਉਹਨੂੰ ਮੇਰੇ ਦੁੱਖ ਸੁੱਖ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਸੀ। ਮੈਂ ਆਪਣੇ ਘਰ ਵਾਲੇ ਨੂੰ, ਸੀਰੇ ਨੂੰ ਯਾਦ ਕਰਕੇ ਬੜਾ ਰੋਂਦੀ ਰਹਿੰਦੀ ਸੀ ਕਿ ਕਾਸ਼ ਅੱਜ ਉਹ ਹੁੰਦਾ ਤਾਂ ਮੈਨੂੰ ਇਹ ਸਭ ਕੁਝ ਕਰਨ ਦੀ ਲੋੜ ਨਹੀਂ ਪੈਣੀ ਸੀ।
ਕਦੇ-ਕਦੇ ਸੋਚਦੀ ਸੀ ਕਿ ਆਪਣੀ ਧੀ ਦਾ ਕਰਵਾਇਆ ਸੀ।
ਕਰਕੇ ਤਾਂ ਮੈਂ ਦੂਜਾ ਕਿ ਕੱਲ੍ਹ ਨੂੰ ਚੱਲ ਇਹਨੂੰ ਵੀ ਪਿਓ ਦਾ ਪਿਆਰ ਮਿਲ ਜਾਊਗਾ, ਪਰ ਇਹ ਤਾਂ ਮੇਰੀ ਧੀ ਨੂੰ ਬੁਲਾਉਂਦਾ ਤੱਕ ਵੀ ਨਹੀਂ ਸੀ। ਇਹ ਗੱਲ ਮੈਂ ਆਪਣੇ ਪੇਕੇ ਜਾ ਕੇ ਕੀਤੀ। ਮੇਰੇ ਮੰਮੀ ਡੈਡੀ ਮੈਨੂੰ ਕਹਿਣ ਲੱਗੇ ਕਿ ਤੂੰ ਇੱਦਾਂ ਕਰ, ਤੂੰ ਕੁੜੀ ਨੂੰ ਸਾਡੇ ਕੋਲ ਛੱਡ ਜਾ। ਮੈਂ ਆਪਣੇ ਮੰਮੀ ਡੈਡੀ ਨੂੰ ਕਿਹਾ ਕਿ ਮੈਂ ਕੁੜੀ ਤੋਂ ਬਿਨਾਂ ਨਹੀਂ ਰਹਿ ਸਕਦੀ, ਇਹਦੇ ਵਿੱਚ ਤਾਂ ਮੇਰੀ ਜਾਨ ਵੱਸਦੀ ਹੈ, ਇਹਦੇ ਕਰਕੇ ਤਾਂ ਮੈਂ ਦਿਨ ਕੱਟਦੀ ਹਾਂ। ਮੇਰੀ ਸੱਸ ਕਹਿਣ ਲੱਗੀ, ਥੋੜ੍ਹਾ ਟਾਈਮ ਦੇਖ, ਕੋਈ ਗੱਲ ਨਹੀਂ, ਹੌਲੀ ਹੌਲੀ ਆਪੇ ਕੁੜੀ ਨੂੰ ਅਪਣਾ ਲਊਗਾ। ਪਹਿਲਾਂ ਪਹਿਲਾਂ ਇੱਕਦਮ ਪਿਆਰ ਨਹੀਂ ਪੈਂਦਾ, ਹੌਲੀ ਹੌਲੀ ਬੱਚੇ ਨਾਲ ਉਹਦਾ ਪਿਆਰ ਪੈ ਜਾਊਗਾ। ਮੈਂ ਨਹੀਂ ਚਾਹੁੰਦੀ ਸੀ ਕਿ ਮੈਂ ਇੱਕ ਹੋਰ ਬੱਚਾ ਲਵਾਂ, ਕਿਉਂਕਿ ਮੈਂ ਤਾਂ ਇਸੇ ਕਰਕੇ ਆਪਣੇ ਘਰ ਵਾਲੇ ਤੋਂ ਜ਼ਿਆਦਾ ਦੂਰ ਰਹਿ ਕੇ ਹੀ ਖੁਸ਼ ਸੀ। ਬਸ ਮੈਂ ਤਾਂ ਇਹ ਚਾਹੁੰਦੀ ਸੀ ਕਿ ਉਹ ਮੇਰੀ ਧੀ ਨੂੰ ਪਿਆਰ ਕਰੇ, ਮੈਂ ਹੋਰ ਬੱਚਾ ਨਹੀਂ ਸੀ ਲੈਣਾ ਚਾਹੁੰਦੀ। ਇਸ ਬੱਚੇ ਨੂੰ ਆਪਣਾ ਸਭ ਕੁਝ ਮੰਨੇ, ਪਰ ਉਹ ਤਾਂ ਕੁੜੀ ਨੂੰ ਬੁਲਾਉਂਦਾ ਤੱਕ ਨਹੀਂ ਸੀ। ਮੇਰੀ ਕੁੜੀ ਉਹਨੂੰ ਡੈਡੀ ਡੈਡੀ ਕਹਿੰਦੀ ਸੀ। ਇੱਕ ਦਿਨ ਅਚਾਨਕ ਜਦੋਂ ਅਸੀਂ ਦੋਵੇਂ ਜਾਣੇ ਮੇਰੇ ਪੇਕੇ ਘਰੇ ਗਏ ਤਾਂ ਉੱਥੇ ਗੱਲਾਂ ਗੱਲਾਂ ਵਿੱਚ ਉਹਨੂੰ ਇਸ ਚੀਜ਼ ਦਾ ਪਤਾ ਲੱਗ ਗਿਆ ਕਿ ਮੇਰੀ ਧੀ ਦੇ ਨਾਂ 'ਤੇ ਕੁਝ ਪੈਸੇ ਉਹਦੀ ਦਾਦੀ ਨੇ ਕਰਵਾਏ ਆ। ਇਸ ਗੱਲ ਦਾ ਪਤਾ ਉਹਨੂੰ ਜਦੋਂ ਲੱਗਾ ਤਾਂ ਉਹ ਮੇਰੀ ਧੀ ਨੂੰ ਬੜਾ ਹੀ ਬੁਲਾਉਣ ਲੱਗ ਗਿਆ ਤੇ ਆਪਣਾ ਸਮਝਣ ਲੱਗਾ। ਮੈਂ ਤਾਂ ਹੈਰਾਨ ਸੀ ਕਿ ਇੱਕਦਮ ਇਹ ਕਿਵੇਂ ਹੋ ਸਕਦਾ, ਉਹ ਮੇਰੀ ਕੁੜੀ ਨੂੰ ਕਿਵੇਂ ਬੁਲਾਉਂਦਾ ਸੀ। ਪਰ ਮੈਂ ਨਹੀਂ ਚਾਹੁੰਦੀ ਸੀ ਕਿ ਉਹ ਆਪਣੇ ਢਿੱਡ ਵਿੱਚ ਲਾਲਚ ਰੱਖੇ। ਮੈਂ ਤਾਂ ਉਹਨੂੰ ਇੱਕ ਸਕੇ ਪਿਓ ਵਾਂਗ ਮੇਰੀ ਧੀ ਨੂੰ ਪਿਆਰ ਕਰੇ, ਮੈਂ ਇਹੀ ਚਾਹੁੰਦੀ ਸੀ। ਮੈਂ ਕਦੇ-ਕਦੇ ਬੈਠ ਕੇ ਸੋਚਦੀ ਹੁੰਦੀ ਸੀ ਕਿ ਮੈਨੂੰ ਹੀ ਹਮੇਸ਼ਾ ਇਸ ਤਰ੍ਹਾਂ ਲੱਗਦਾ ਕਿ ਦੁਨੀਆ ਬਹੁਤ ਹੀ ਰੰਗ ਬਰੰਗੀ ਆ, ਲੋਕ ਇੱਥੇ ਅਲੱਗ-ਅਲੱਗ ਤਰ੍ਹਾਂ ਦੀ ਸੋਚ ਰੱਖਦੇ ਆ, ਕਿਸੇ ਦੀ ਸੋਚ ਕਿਹੋ ਜਿਹੀ ਆ, ਕਿਸੇ ਦੀ ਸੋਚ ਕਿਹੋ ਜਿਹੀ ਆ। ਮੈਂ ਉਹਨੂੰ ਫਿਰ ਵੀ ਆਪਣਾ ਮੰਨਿਆ ਸੀ, ਪਰ ਉਹਨੇ ਸਾਨੂੰ ਦੋਹਾਂ ਨੂੰ ਆਪਣਾ ਨਹੀਂ ਸੀ ਮੰਨਿਆ। ਮੇਰਾ ਸਹੁਰਾ ਮੇਰਾ ਬੜਾ ਹੀ ਕਰਦਾ ਸੀ, ਉਹ ਮੇਰੀ ਧੀ ਦਾ ਵੀ ਬੜਾ ਪਿਆਰ ਕਰਦਾ ਸੀ। ਉਹਨੂੰ ਕਦੇ-ਕਦੇ ਉਹ ਦੁਕਾਨ 'ਤੇ ਵੀ ਲੈ ਕੇ ਜਾਂਦਾ ਸੀ। ਮੇਰਾ ਘਰ ਵਾਲਾ ਇੱਕ ਦਿਨ ਮੈਨੂੰ ਕਹਿਣ ਲੱਗਾ ਕਿ ਇੱਦਾਂ ਕਰਦੇ ਹਾਂ, ਆਪਾਂ ਕੁੜੀ ਨੂੰ ਕਿਸੇ ਵਧੀਆ ਸਕੂਲ ਵਿੱਚ ਪਾ ਦਿੰਦੇ ਹਾਂ। ਮੈਂ ਕਿਹਾ, ਅੱਜ ਤੁਹਾਨੂੰ ਚੇਤਾ ਆ ਗਿਆ ਕਿ ਕੁੜੀ ਨੂੰ ਵਧੀਆ ਸਕੂਲ ਵਿੱਚ ਪੜ੍ਹਾਉਣਾ, ਜੋ ਵੀ ਇਸ ਦੇ ਨਾਂ 'ਤੇ ਪੈਸੇ ਆ, ਮੈਨੂੰ ਕਹਿੰਦਾ ਆਪਾਂ ਉਹ ਕਢਵਾ ਲੈਂਦੇ ਹਾਂ ਤੇ ਫੀਸ ਭਰ ਦੇਵਾਂਗੇ ਤੇ ਬਾਕੀ ਦੇ ਪੈਸੇ ਮੈਂ ਇੱਥੇ ਹੀ ਆਪਣੇ ਨੇੜਲੇ ਬੈਂਕ ਵਿੱਚ ਜਮ੍ਹਾਂ ਕਰਵਾ ਦੇਵਾਂਗਾ। ਪਰ ਮੈਂ ਆਪਣੇ ਘਰ ਵਾਲੇ ਨੂੰ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਆਪਣੀ ਧੀ ਦੇ ਪੈਸਾ ਕੋਈ ਵੀ ਨਹੀਂ ਕਢਵਾ ਸਕਦੀ। ਮੈਂ ਤੁਹਾਡੇ ਨਾਲ ਵਿਆਹ ਸਿਰਫ ਇਸੇ ਕਰਕੇ ਕਰਵਾਇਆ ਕਿ ਤੁਸੀਂ ਮੇਰੀ ਧੀ ਦੀ ਪੜ੍ਹਾਈ ਲਿਖਾਈ ਦਾ ਖਰਚਾ ਚੁੱਕ ਸਕੋ। ਇਹ ਸਿਰਫ ਤੁਹਾਡਾ ਹੀ ਫਰਜ਼ ਬਣਦਾ ਕਿ ਮੇਰੀ ਧੀ ਦੀ ਪੜ੍ਹਾਈ 'ਤੇ ਜੋ ਵੀ ਖਰਚਾ ਹੋਵੇਗਾ ਉਹ ਤੁਹਾਨੂੰ ਹੀ ਕਰਨਾ ਪਵੇਗਾ। ਪਰ ਮੇਰਾ ਘਰ ਵਾਲਾ ਬੜਾ ਲਾਲਚੀ ਸੀ, ਉਹ ਕਿਸੇ ਗੱਲ 'ਤੇ ਨਹੀਂ ਆਉਂਦਾ ਸੀ। ਮੈਂ ਜਿਵੇਂ ਤਿਵੇਂ ਕਰਕੇ ਆਪਣੇ ਸਹੁਰੇ ਦੀ ਮਦਦ ਨਾਲ ਆਪਣੀ ਧੀ ਨੂੰ ਪੜ੍ਹਾ ਰਹੀ ਸੀ। ਮੇਰੀ ਧੀ ਹੁਣ 15-16 ਸਾਲਾਂ ਦੀ ਹੋ ਚੁੱਕੀ ਸੀ। ਮੈਂ ਹੋਰ ਬੱਚਾ ਨਹੀਂ ਲਿਆ ਸੀ। ਮੇਰਾ ਘਰ ਵਾਲਾ ਤਾਂ ਬੱਚਾ ਚਾਹੁੰਦਾ ਸੀ, ਪਰ ਮੈਨੂੰ ਪਤਾ ਸੀ ਕਿ ਜੇ ਮੈਂ ਹੋਰ ਬੱਚਾ ਲੈ ਵੀ ਲਿਆ ਤਾਂ ਮੇਰੀ ਧੀ ਦੀ ਬਿਲਕੁਲ ਵੀ ਬੇਕਦਰੀ ਹੋ ਜਾਵੇਗੀ। ਪਰ ਜਿਵੇਂ ਜਿਵੇਂ ਮੇਰੀ ਧੀ ਵੱਡੀ ਹੁੰਦੀ ਜਾਂਦੀ ਸੀ, ਉਹ ਬਹੁਤ ਹੀ ਚੁੱਪ-ਚੁੱਪ ਰਹਿੰਦੀ ਸੀ। ਪਹਿਲਾਂ ਤਾਂ ਉਹ ਬੜਾ ਹੱਸਦੀ ਖੇਡਦੀ ਤੇ ਬਹੁਤ ਹੀ ਗੱਲਾਂ ਬਾਤਾਂ ਕਰਦੀ ਸੀ, ਪਰ ਹੁਣ ਉਹ ਡਰੀ ਡਰੀ, ਸਹਿਮੀ ਸਹਿਮੀ ਤੇ ਬੜੀ ਚੁੱਪ-ਚੁੱਪ ਰਹਿਣ ਲੱਗ ਪਈ ਸੀ।
ਮੈਂ ਉਸ ਨੂੰ ਪੁੱਛਦੀ ਸੀ ਕਿ ਮੈਨੂੰ ਕਦੇ ਵੀ ਉਹ ਕਿਸੇ ਗੱਲ ਦਾ ਕੋਈ ਜਵਾਬ ਨਹੀਂ ਸੀ ਦਿੰਦੀ। ਰਾਤ ਨੂੰ ਵੀ ਉਹ ਡਰ ਡਰ ਕੇ ਉੱਠਦੀ ਤੇ ਫਿਰ ਮੈਨੂੰ ਗਲਵੱਕੜੀ ਪਾ ਲੈਂਦੀ। ਪਰ ਪਤਾ ਨਹੀਂ ਕਿਉਂ ਹੁਣ ਮੈਨੂੰ ਰਾਤ ਨੂੰ ਇੰਨੀ ਜ਼ਿਆਦਾ ਨੀਂਦ ਆਉਂਦੀ ਸੀ ਕਿ ਮੈਨੂੰ ਕੁਝ ਵੀ ਨਹੀਂ ਸੀ ਪਤਾ ਲੱਗਦਾ। ਮੇਰੀ ਧੀ ਸਵੇਰੇ ਮੈਨੂੰ ਦੱਸਦੀ ਹੁੰਦੀ ਸੀ ਕਿ ਮੰਮਾ, ਰਾਤ ਮੈਂ ਤੁਹਾਨੂੰ ਆਵਾਜ਼ਾਂ ਮਾਰੀਆਂ ਪਰ ਤੁਸੀਂ ਉੱਠੇ ਨਹੀਂ। ਮੈਂ ਤੁਹਾਨੂੰ ਗਲਵੱਕੜੀ ਪਾਈ, ਤੁਹਾਨੂੰ ਕੋਈ ਵੀ ਪਤਾ ਨਹੀਂ ਲੱਗਾ। ਮੈਂ ਸੋਚਦੀ ਹੁੰਦੀ ਸੀ ਕਿ ਇਹ ਮੇਰੇ ਨਾਲ ਕੀ ਹੋ ਰਿਹਾ, ਪਰ ਮੈਂ ਆਪਣੇ ਬਾਰੇ ਸੋਚ ਕੇ ਹੀ ਚੁੱਪ ਕਰ ਜਾਂਦੀ ਸੀ, ਕਿਉਂਕਿ ਆਪਣੇ ਨਾਲੋਂ ਵੱਧ ਮੈਨੂੰ ਆਪਣੀ ਧੀ ਦੀ ਫਿਕਰ ਰਹਿੰਦੀ ਸੀ। ਮੈਂ ਵੀ ਹੁਣ ਆਪਣੀ ਧੀ ਦੀ ਚਿੰਤਾ ਵਿੱਚ ਡੁੱਬੀ ਰਹਿੰਦੀ ਸੀ। ਇੱਕ ਦਿਨ ਮੈਨੂੰ ਅਚਾਨਕ ਬਹੁਤ ਤੇਜ਼ ਬੁਖਾਰ ਚੜ੍ਹਿਆ ਹੋਇਆ ਸੀ। ਉਸ ਦਿਨ ਰਾਤ ਨੂੰ ਮੈਂ ਕੁਝ ਵੀ ਨਾ ਖਾਧਾ ਪੀਤਾ ਤੇ ਸੌਂ ਗਈ। 11:30 ਵਜੇ ਮੇਰੀ ਧੀ ਦੇ ਰੋਣ ਦੀਆਂ ਆਵਾਜ਼ਾਂ ਮੈਨੂੰ ਸੁਣਾਈ ਦਿੱਤੀਆਂ, ਪਰ ਮੇਰਾ ਘਰ ਵਾਲਾ ਹੌਲੀ-ਹੌਲੀ ਬੋਲੀ ਜਾਂਦਾ ਸੀ। ਮੈਨੂੰ ਉਸ 'ਤੇ ਸ਼ੱਕ ਹੋਇਆ ਤੇ ਮੈਂ ਚੁੱਪ ਕਰਕੇ ਉਸ ਦੀਆਂ ਗੱਲਾਂ ਸੁਣਨ ਲੱਗੀ। ਫਿਰ ਮੈਨੂੰ ਸਮਝਦਿਆਂ ਦੇਰ ਨਾ ਲੱਗੀ ਕਿ ਮੇਰਾ ਘਰ ਵਾਲਾ ਮੇਰੀ ਧੀ ਨਾਲ ਗਲਤ ਕਰ ਰਿਹਾ। ਮੈਂ ਫਟਾਫਟ ਉੱਠ ਕੇ ਲਾਈਟ ਜਗਾਈ ਤਾਂ ਮੇਰਾ ਘਰ ਵਾਲਾ ਮੇਰੀ ਧੀ ਨੂੰ ਫੜੀ ਬੈਠਾ ਸੀ। ਮੈਂ ਉਸ ਕੋਲੋਂ ਆਪਣੀ ਧੀ ਨੂੰ ਛੁਡਵਾਇਆ। ਮੈਨੂੰ ਆਪਣੇ ਘਰ ਵਾਲੇ 'ਤੇ ਬਹੁਤ ਗੁੱਸਾ ਆਉਣ ਲੱਗਾ। ਮੈਂ ਉਸ ਨੂੰ ਬਹੁਤ ਕੁੱਟਿਆ ਤੇ ਉਸ ਨੂੰ ਲਾਹਨਤਾਂ ਪਾਈਆਂ। ਮੈਂ ਉਸ ਨਾਲ ਉਸ ਦਿਨ ਤੋਂ ਰਿਸ਼ਤਾ ਹੀ ਤੋੜ ਦਿੱਤਾ। ਮੈਂ ਉਸ ਨੂੰ ਬੁਲਾਉਣਾ ਛੱਡ ਦਿੱਤਾ ਸੀ ਤੇ ਮੇਰੇ ਸਹੁਰੇ ਨੇ ਵੀ ਉਸ ਨੂੰ ਬਹੁਤ ਲਾਹਨਤਾਂ ਪਾਈਆਂ, ਪਰ ਉਹ ਹਰ ਵੇਲੇ ਸ਼ਰਾਬ 'ਚ ਰੱਜਿਆ ਰਹਿੰਦਾ ਸੀ। ਉਸ ਨੂੰ ਕਿਸੇ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਸੀ। ਫਿਰ ਥੋੜ੍ਹੇ ਦਿਨਾਂ ਬਾਅਦ ਮੇਰੀ ਧੀ ਅਚਾਨਕ ਬਿਮਾਰ ਹੋ ਗਈ। ਉਸ ਨੂੰ ਘਬਰਾਹਟ ਹੋਣ ਲੱਗੀ, ਉਲਟੀਆਂ ਆਉਣ ਲੱਗੀਆਂ। ਮੈਂ ਉਸ ਨੂੰ ਹਸਪਤਾਲ ਲੈ ਗਈ। ਡਾਕਟਰਾਂ ਨੇ ਦੱਸਿਆ ਕਿ ਇਹ ਤਾਂ ਪ੍ਰੈਗਨੈਂਟ ਆ। ਡਾਕਟਰ ਦੀ ਇਹ ਗੱਲ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਬਹੁਤ ਰੋਈ ਕੁਰਲਾਈ ਤੇ ਉਸ ਨੂੰ ਘਰ ਲੈ ਆਈ। ਫਿਰ ਮੈਂ ਜਿਵੇਂ ਕਿਵੇਂ ਆਪਣੀ ਧੀ ਦਾ ਅਬੋਰਸ਼ਨ ਕਰਵਾ ਦਿੱਤਾ। ਹੁਣ ਮੈਂ ਉਸ ਦਾ ਬਹੁਤ ਖਿਆਲ ਰੱਖਦੀ ਸੀ। ਅਸੀਂ ਮਾਵਾਂ ਧੀਆਂ ਹੁਣ ਅਲੱਗ ਕਮਰੇ ਵਿੱਚ ਸੌਂਦੀਆਂ ਸੀ। ਮੈਂ ਉਸ ਨੂੰ ਆਪਣੇ ਘਰ ਵਾਲੇ ਦੇ ਮੱਥੇ ਤੱਕ ਨਹੀਂ ਲੱਗਣ ਦਿੰਦੀ ਸੀ। ਮੇਰੀ ਧੀ ਦੇ ਪਲੱਸ 2 ਦੇ ਫਾਈਨਲ ਪੇਪਰ ਹੋ ਰਹੇ ਸੀ। ਉਸ ਦਾ ਇੱਕ ਪੇਪਰ ਹੀ ਰਹਿੰਦਾ ਸੀ ਕਿ ਉਸ ਦਿਨ ਮੇਰੀ ਮਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਮੇਰੀ ਸੱਸ ਦੀ ਮੌਤ ਹੋ ਚੁੱਕੀ ਸੀ। ਮੈਂ ਆਪਣੀ ਧੀ ਨੂੰ ਵੀ ਨਾਲ ਲਿਜਾਣਾ ਚਾਹੁੰਦੀ ਸੀ, ਪਰ ਉਸ ਦਾ ਪੇਪਰ ਕਰਕੇ ਮੈਂ ਉਸ ਨੂੰ ਨਾਲ ਨਾ ਲਿਜਾ ਸਕੀ। ਮੈਂ ਉਸ ਦੇ ਸੰਸਕਾਰ 'ਤੇ ਇਕੱਲੀ ਹੀ ਚਲੀ ਗਈ। ਮੇਰੀ ਧੀ ਪੇਪਰ ਕਰਕੇ 2 ਵਜੇ ਘਰ ਆਈ ਤਾਂ ਮੇਰੇ ਘਰ ਵਾਲੇ ਨੂੰ ਉਸ ਦਿਨ ਫਿਰ ਮੌਕਾ ਮਿਲ ਗਿਆ। ਉਸ ਨੇ ਮੇਰੀ ਧੀ ਨਾਲ ਇੰਨੀ ਕੁ ਜ਼ਬਰਦਸਤੀ ਕੀਤੀ ਕਿ ਮੇਰੀ ਧੀ ਦੀ ਬੱਚੇਦਾਨੀ ਫਟ ਗਈ। ਉਸ ਦਾ ਬੁਰਾ ਹਾਲ ਹੋ ਗਿਆ। ਮੈਂ 5 ਵਜੇ ਘਰ ਆਈ ਤਾਂ ਮੇਰੀ ਧੀ ਮੰਜੇ 'ਤੇ ਪਈ ਤੜਫ ਰਹੀ ਸੀ। ਮੈਂ ਰੌਲਾ ਪਾਇਆ, ਆਂਢਣਾਂ ਗੁਆਂਢਣਾਂ ਦੇ ਲੋਕ ਇਕੱਠੇ ਕੀਤੇ। ਮੈਂ ਆਪਣੀ ਧੀ ਨੂੰ ਹਸਪਤਾਲ ਲੈ ਕੇ ਗਈ। ਡਾਕਟਰਾਂ ਨੇ ਉਸ ਦਾ ਇਲਾਜ ਸ਼ੁਰੂ ਕੀਤਾ, ਪਰ ਡਾਕਟਰ ਉਸ ਨੂੰ ਬਚਾ ਨਾ ਸਕੇ। ਉਹ ਕਹਿਣ ਲੱਗੇ, ਹੁਣ ਇਸ ਦਾ ਖੂਨ ਕਾਫੀ ਵਹਿ ਗਿਆ, ਤੁਸੀਂ ਲਿਆਉਣ ਵਿੱਚ ਦੇਰੀ ਕਰ ਦਿੱਤੀ ਆ। ਜੇਕਰ ਇਸ ਨੂੰ ਟਾਈਮ ਸਿਰ 'ਤੇ ਲੈ ਕੇ ਆ ਜਾਂਦੇ ਤਾਂ ਇਸ ਦੀ ਸ਼ਾਇਦ ਜਾਨ ਬਚ ਸਕਦੀ ਸੀ।
ਮੈਂ ਰੋਂਦੀ ਕੁਰਲਾਉਂਦੀ ਆਪਣੀ ਧੀ ਨੂੰ ਵਾਪਸ ਲੈ ਕੇ ਆ ਗਈ। ਮੇਰੀ ਜ਼ਿੰਦਗੀ ਖਤਮ ਹੋ ਚੁੱਕੀ ਸੀ। ਫਿਰ ਮੈਂ ਆਪਣੀ ਧੀ ਦਾ ਸੰਸਕਾਰ ਨਾ ਕੀਤਾ ਤੇ ਆਪਣੇ ਘਰ ਵਾਲੇ ਤੇ ਰੇਪ ਦਾ ਕੇਸ ਕਰ ਦਿੱਤਾ, ਉਸ ਨੂੰ ਸਜ਼ਾ ਕਰਵਾ ਦਿੱਤੀ। ਉਸ ਨੂੰ ਸਜ਼ਾ ਕਰਵਾ ਕੇ ਮੇਰੇ ਮਨ ਨੂੰ ਕਿਤੇ ਨਾ ਕਿਤੇ ਥੋੜ੍ਹਾ ਬਹੁਤ ਸਕੂਨ ਤਾਂ ਮਿਲਿਆ ਸੀ, ਪਰ ਜੋ ਜ਼ਿੰਦਗੀ ਵਿੱਚ ਇਕੱਲਾਪਣ ਰਹਿ ਗਿਆ ਸੀ, ਉਹ ਮੈਨੂੰ ਹਮੇਸ਼ਾ ਤੋੜ-ਤੋੜ ਖਾਂਦਾ ਸੀ। ਮੈਂ ਬਹੁਤ ਪਛਤਾ ਰਹੀ ਸੀ ਕਿ ਮੈਂ ਕਿਉਂ ਦੂਸਰਾ ਵਿਆਹ ਕਰਵਾਇਆ। ਜੇ ਮੈਂ ਦੂਸਰਾ ਵਿਆਹ ਨਾ ਕਰਵਾਉਂਦੀ ਤਾਂ ਅੱਜ ਮੇਰੀ ਧੀ ਮੇਰੇ ਕੋਲ ਹੁੰਦੀ। ਬੇਗਾਨੇ ਚਾਹੇ ਕਿੰਨੇ ਵੀ ਆਪਣੇ ਕਿਉਂ ਨਾ ਬਣ ਜਾਣ, ਪਰ ਉਹ ਬੇਗਾਨੇ ਹੀ ਰਹਿੰਦੇ ਨੇ ਤੇ ਮਤਰੇਆ ਪਿਓ ਕਦੇ ਵੀ ਸਕਾ ਪਿਓ ਨਹੀਂ ਬਣ ਸਕਦਾ। ਮੇਰੀ ਧੀ ਦਾ ਸਕਾ ਪਿਓ ਤਾਂ ਉਸ ਤੋਂ ਜਾਨ ਵਾਰਦਾ ਸੀ ਤੇ ਮਤਰੇਆ ਪਿਓ ਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਮੈਂ ਬਹੁਤ ਪਛਤਾ ਰਹੀ ਹਾਂ। ਮੇਰੇ ਪੱਲੇ ਪਛਤਾਵੇ ਤੋਂ ਬਿਨਾਂ ਹੁਣ ਕੁਝ ਵੀ ਨਹੀਂ ਰਹਿ ਗਿਆ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਤੁਹਾਡਾ ਬਹੁਤ ਬਹੁਤ ਸ਼ੁਕਰੀਆ।